ਹਿੰਸਾ ਅਤੇ ਦਇਆ ਦਾ ਤੱਤ ਜਾਣੇ ਬਿਨਾਂ ਲੋਕ ਉੱਜੜ ਜਾ ਰਹੇ ਹਨ। ਜੂਆਂ, ਖਟਮਲਾਂ, ਹਲਕਾਏ ਕੁੱਤਿਆਂ ਅਤੇ ਸੱਪ ਆਦਿਕ ਤੇ ਦਇਆ ਕਰਨੀ ਔਰ ਗਰੀਬਾਂ ਅਨਾਥਾਂ ਦਾ ਲਹੂ ਪੀਣਾ, ਨੀਚ ਆਖ ਕੇ ਜਾਤ ਅਭਿਮਾਨ ਦੇ ਮੱਧ ਵਿੱਚ ਆ ਕੇ ਕਰਤਾਰ ਦੇ ਵਸਣ ਦਾ ਮਨ ਮੰਦਰ ਢਾਉਣਾ, ਆਪਣੇ ਮਨੋਰਥ ਦੀ ਸਿੱਧੀ ਲਈ ਪਸ਼ੂਆਂ ਦੀ ਬਲੀ ਦੇਣੀ, ਜੰਗ ਵਿੱਚ ਫੌਜ ਦੀ ਸਫ਼ ਅੱਗੇ ਗਾਈਆਂ ਖਲੋਤੀਆਂ ਵੇਖ ਕੇ ਹਥਿਆਰ ਸੁੱਟ ਪਾਉਣੇ, ਅਨੰਤ ਗਊਆਂ ਦੀ ਹਿੰਸਾ ਦਾ ਮੁੱਢ ਬੰਨ੍ਹਣਾ, ਕਾਵਾਂ ਇੱਲਾਂ ਦਾ ਖਾਧਾ ਜੀਵ ਜੋ ਤੜਫ ਰਿਹਾ ਹੋਵੇ, ਜਿਸ ਦੇ ਬਚਣ ਦੀ ਕੋਈ ਸੂਰਤ ਨਹੀਂ, ਉਸ ਨੂੰ ਮਾਰਨੋਂ ਸੰਕੋਚ ਕਰਨਾ, ਆਪਣੇ ਅਧੀਨ ਨੌਕਰ ਅਤੇ ਪਸ਼ੂਆਂ ਨੂੰ ਮਹਾਨ ਦੁਖੀ ਕਰਨਾ ਇਤਿਆਦਿਕ ਕਰਮ ਹਨ ਅਗਿਆਨੀ, ਅਹਿੰਸਕ ਅਤੇ ਦਇਆਵਾਨ ਦੇ। ਗੁਰਮਤਿ ਵਿੱਚ ਯਥਾਰਥ ਭਾਵ ਅਹਿੰਸਾ ਅਤੇ ਦਇਆ ਦੀ ਵਰਤੋਂ ਹੈ। ਨਾ ਜੈਨ ਅਤੇ ਬੁੱਧ ਧਰਮ ਵਿੱਚ ਦਾ ਜਿਹੜਾ ਨਿਯਮ ਹੈ, ਅਹਿੰਸਾ ਹੀ ਪਰਮੋ ਧਰਮ ਅੰਗੀਕਾਰ ਮੰਨਿਆ ਗਿਆ ਹੈ। Gurbani ਦੇ ਵਿੱਚ ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਕਹਿੰਦੇ ਨੇ, ਦੂਖ ਨਾ ਦੇਈ ਕਿਸੈ ਜੀ ਪਤ ਸਿਉ ਘਰ ਜਾਵੋ। ਕਹਿੰਦੇ ਕਿਸੇ ਜੀਵ ਨੂੰ ਦੁੱਖ ਨਾ ਦੇਈਂ, ਜੇ ਇਸ ਸੰਸਾਰ ਤੋਂ ਇੱਜ਼ਤ ਪੱਤ ਖੱਟ ਕੇ ਉਸ ਪਰਮਾਤਮਾ ਦੇ ਘਰ ਜਾਣਾ ਹੈ ਤਾਂ ਕਿਸੇ ਨੂੰ ਦੁੱਖ ਨਾ ਦੇਵੀਂ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਉਸ ਗੁਰੂ ਤੋਂ ਸਿੱਖਿਆ ਲੈ ਕੇ ਕਿਸੇ ਗਰੀਬ ਅਨਾਥ ਨੂੰ ਦਾਨ ਪੁੰਨ ਕਰ ਦੇ। ਜਿਸ ਮਨ ਮਾਨੈ ਅਭਿਮਾਨ ਨਾ ਤਾ ਕਉ ਹਿੰਸਾ ਲੋਭ ਵਿਸਾਰੇ। ਵੀ ਜਿਸ ਦਾ ਮਨ ਇਹ ਮੰਨ ਜਾਂਦਾ ਏ ਕਿ ਉਹ ਪਰਮਾਤਮਾ ਮੇਰੇ ਨਾਲ ਹੈ, ਮੇਰੇ ਨਾਲ ਸਦਾ ਹੈ, ਤਾਂ ਕਹਿੰਦੇ ਨੇ ਉਸ ਦੇ ਅੰਦਰੋਂ ਹਿੰਸਾ ਵਾਲਾ ਲੋਭ ਵਿਸਰ ਜਾਂਦਾ ਹੈ, ਉਹ ਫਿਰ ਹਿੰਸਾ ਨਹੀਂ ਕਰਦਾ। ਅੱਗੇ ਪਾਤਸ਼ਾਹ ਜੀ ਧੰਨ ਗੁਰੂ ਬਾਬਾ ਪਰਮਾਨੰਦ ਜੀ ਕਹਿੰਦੇ ਨੇ, ਕਹਿੰਦੇ ਬਾਟ ਪਾਰ ਕਰ ਮੂਸ ਬਿਰਾਨੋ ਪੇਟ ਭਰੈ ਅਪਰਾਧੀ। ਪੁਰਾਣ ਆਦਿਕ ਸੁਣ ਕੇ ਵੀ ਪਾਪੀ ਮਨੁੱਖ ਡਾਕੇ ਮਾਰ ਮਾਰ ਕੇ ਪਰਾਏ ਘਰ ਲੁੱਟ ਲੁੱਟ ਕੇ ਆਪਣਾ ਢਿੱਡ ਭਰਦਾ ਰਿਹਾ। ਅੱਗੇ ਕਹਿੰਦੇ ਨੇ, ਜੇ ਪਰਲੋਕ ਜਾਏ ਅਪਕੀਰਤ ਸੋਈ ਅਵਿਦਿਆ ਸਾਧੀ।
ਤੇ ਸਾਰੀ ਉਮਰ ਹੀ ਮੂਰਖਤਾ ਕਰਦਾ ਰਿਹਾ, ਜਿਸ ਨਾਲ ਅਗਲੇ ਜਹਾਨ ਵਿੱਚ ਵੀ ਬਦਨਾਮੀ ਦਾ ਟਿੱਕਾ ਉਹਦੇ ਮੱਥੇ ਲੱਗਾ। ਹਿੰਸਾ ਤਉ ਮਨ ਤੇ ਨਹੀਂ ਛੁੱਟੀ ਜੀ, ਦਇਆ ਨਹੀਂ ਪਾਲੀ। ਧਰਮ ਪੁਸਤਕ ਸੁਣ ਕੇ ਵੀ ਤੇਰੇ ਮਨ ਵਿੱਚੋਂ ਨਿਰਦਇਤਾ ਨਾ ਗਈ, ਤੂੰ ਲੋਕਾਂ ਨਾਲ ਪਿਆਰ ਦਾ ਸਲੂਕ ਨਾ ਕੀਤਾ। ਪਰਮਾਨੰਦ ਸਾਧ ਸੰਗਤ ਮਿਲ ਕਥਾ ਪੁਨੀਤ ਨਾ ਚਾਲੀ। ਪਰਮਾਨੰਦ ਜੀ ਕਹਿੰਦੇ, ਹੇ ਪਰਮਾਨੰਦ, ਸਤ ਸੰਗ ਦੇ ਵਿੱਚ ਬੈਠ ਕੇ ਤੂੰ ਕਦੇ ਪ੍ਰਭੂ ਦੀਆਂ ਪਵਿੱਤਰ ਕਰਨ ਵਾਲੀਆਂ ਗੱਲਾਂ ਨਾ ਚਲਾਈਆਂ। ਭਾਵ ਜੋ ਤੈਨੂੰ ਸਤ ਸੰਗ ਕਰਨ ਦਾ ਸ਼ੌਂਕ ਨਾ ਪਿਆ ਤਾਂ ਪੁਰਾਣ ਆਦਿਕ ਧਰਮ ਪੁਸਤਕਾਂ ਸੁਣਨ ਦਾ ਵਿਅਰਥ ਹੀ ਗਿਆ। ਪਰਮਾਨੰਦ ਜੀ ਕਹਿੰਦੇ, ਭਾਵੇਂ ਜਿੰਨੀਆਂ ਮਰਜ਼ੀ ਤੂੰ ਧਾਰਮਿਕ ਪੁਸਤਕਾਂ ਪੜ੍ਹੀਆਂ ਹੋਣ, ਗ੍ਰੰਥ ਪੜ੍ਹੇ ਹੋਣ, ਪੁਰਾਣ ਪੜ੍ਹੇ ਹੋਣ, ਕਹਿੰਦੇ ਜੇ ਤੇਰੇ ਮਨ ਦੇ ਵਿੱਚ ਅਹਿੰਸਾ ਦਾ ਗੁਣ ਨਹੀਂ ਨਾ ਗਿਆ, ਕਿਸੇ ਨੂੰ ਮਾਰਨ ਦਾ ਗੁਣ ਨਹੀਂ ਗਿਆ, ਤਾਂ ਕਹਿੰਦੇ ਤੇਰੇ ਕੁਰਾਨ ਪੁਰਾਣ ਪੜ੍ਹੇ, ਗ੍ਰੰਥ ਪੜ੍ਹਿਆਂ ਦਾ ਕੋਈ ਫਾਇਦਾ ਨਹੀਂ ਹੋਇਆ।